ਸਾਰੀਆਂ ਰੱਬ ਰੂਪੀ ਸੰਗਤਾਂ ਖੜੀਆਂ ਨੇਗੀਆਂ। ਅੱਜ ਦਾ ਜਿਹੜਾ ਪ੍ਰੋਗਰਾਮ ਕਰਨ ਦਾ ਮਕਸਦ ਪਤਾ ਕੀ ਹੈ? ਜਿੰਨਾ ਇਹ ਮੋਹਾਲੀ ਦਾ ਮਾਫੀਆ ਇਹ ਇਕੱਠਾ ਹੋ ਕੇ ਪ੍ਰਸ਼ਾਸਨ ਕੋਲੇ ਗਿਆ, ਜਿਵੇਂ ਕਿ ਆਪਾਂ ਚੰਡੀਗੜ੍ਹ ਦਾ ਮਾਫੀਆ ਸਾਰਾ ਇਹ। ਆਪਾਂ ਪਿਛਲੇ ਦਿਨਾਂ ਦੇ ਵਿੱਚ ਕੀ ਕੀਤਾ ਸੀਗਾ, 34 ਸੈਕਟਰ ਚੰਡੀਗੜ੍ਹ ਦੇ ਵਿੱਚ ਅਸੀਂ ਪੈਸੇ ਲੈਣ ਲਈ ਗਏ ਸੀ। ਅਸੀਂ ਉਦੋਂ ਘੱਟੋ ਘੱਟ 15-20 ਬੰਦਿਆਂ ਦੇ ਪੈਸੇ ਦਵਾਏ, ਸਾਡੀ ਟੀਮ ਨੇ, ਸਾਡੇ ਸਾਰੇ ਭਰਾਵਾਂ ਨੇ ਦਵਾਏ। ਪਰ ਉੱਥੇ ਕੀ ਕੀਤਾ ਗਿਆ? ਉੱਥੇ ਇਹ ਚੀਜ਼ ਕੀਤੀ ਗਈ, ਸਾਡੇ ਇੱਕ ਨੌਜਵਾਨ ਦੀ ਪੱਗ ਲਾਹਤੀ ਇਹਨਾਂ ਨੇ, ਪੱਗ ਲਾਹ ਕੇ ਉੱਤੋਂ ਕੇ ਜਲੀਲ ਕੀਤਾ ਗਿਆ, ਜਿਹੜਾ ਕਿ ਅਸੀਂ ਜਿਹੜੇ ਬੰਦੇ, ਜਿਹੜਾ ਏਜੰਟ ਸੀ ਤੇ ਨੱਕ ਨਾਲ ਲਕੀਰਾਂ ਕਢਾਈ ਹੋਈ ਸਾਡੇ ਕੋਲੇ ਵੀਡੀਓ ਆ, ਮਾਫੀ ਮੰਗੀ ਤੇ ਸਾਰੇ ਪੈਸੇ ਉਹਦੇ ਵਾਪਸ ਕਰਵਾਏ। ਤੇ ਜਿਹੜੀ ਸਾਡੀ ਪੱਗ ਲਾਹੀ ਸੀਗੀ, ਅਸੀਂ ਉਹਨੂੰ ਸਸਪੈਂਡ ਕਰਾਇਆ। ਤੇ ਇਸ ਤੋਂ ਬਾਅਦ ਚ ਇਹਨਾਂ ਨੇ ਇੱਕ ਮੁੱਦਾ ਬਣਾ ਲਿਆ ਵੀ ਇਹ ਜਿਹੜੇ ਦਫ਼ਤਰਾਂ ਦੇ ਵਿੱਚ ਆਉਂਦੇ ਨੇਗੇ, ਇਹ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇਗੇ। ਇਸ ਕਰਕੇ ਜਿਹੜਾ ਇਹ ਕਹਿੰਦੇ ਨੇ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ, ਅਸੀਂ ਆਉਂਦੇ ਹੀ ਨਹੀਂਗੇ, ਅਸੀਂ ਕੀ ਕਰਨ ਆਵਾਂਗੇ? ਜਿਹੜੇ ਸਾਡੇ ਭੋਲੇ ਭਾਲੇ ਲੋਕਾਂ ਦੇ ਨਾਲ ਸ਼ੋਸ਼ਣ ਹੋਇਆ, ਵੱਡੇ ਵੱਡੇ ਸੁਪਨੇ ਦਿਖਾ ਕੇ, ਵੱਡੇ ਵੱਡੇ ਵਾਅਦੇ ਕਰਕੇ ਤੁਸੀਂ ਲੋਕਾਂ ਨੂੰ ਠੱਗਿਆ, ਤੁਸੀਂ ਉਹਨਾਂ ਦਾ ਸਾਰਿਆਂ ਦਾ ਪੈਸਾ ਦਵਾ ਦਿਓ। ਜੇਕਰ ਤੁਸੀਂ ਇਹਨਾਂ ਦਾ ਪੈਸਾ ਨਹੀਂ ਦਵਾਓਗੇ, ਤੁਸੀਂ ਲੋਕਾਂ ਦੀ ਗੱਲ ਨਹੀਂ ਸੁਣੋਗੇ, ਇਹਨਾਂ ਦੇ ਉੱਪਰ ਨੱਥ ਨਹੀਂ ਪਾਓਗੇ, ਜਿਹੜੀ ਕਿ ਸਾਡੀ ਅੱਜ ਮੁੱਖ ਮੰਗ ਆ ਕਿ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ। ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤਾਂ ਅਸੀਂ ਇਹਨਾਂ ਦੇ ਘਰਾਂ ਮੂਹਰੇ ਵੀ ਧਰਨੇ ਲਾਵਾਂਗੇ, ਇਹਨਾਂ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਲਾਵਾਂਗੇ। ਇਹਨਾਂ ਦਾ ਜੋ ਅਸੀਂ ਜਲੂਸ ਕੱਢ ਸਕਦੇ ਹਾਂ, ਜਿੱਥੇ ਤੱਕ ਅਸੀਂ ਬੁਰੇ ਦੇ ਬਾਹਰ ਤੱਕ ਜਾ ਸਕਦੇ ਹਾਂ, ਅਸੀਂ ਜਾਵਾਂਗੇ। ਇਹ ਅੱਜ ਪ੍ਰਸ਼ਾਸਨ ਨੂੰ ਸਾਡੀ ਮੰਗ ਹੈ। ਦੇਖੋ ਵੀਰ ਜੀ, ਗੱਲ ਇਹ ਆ, ਸੁਣ ਲਓ ਧਿਆਨ ਨਾਲ। ਸਰਕਾਰ ਇਹ ਗੱਲ ਕਹਿੰਦੀ ਹੈ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਹੁਤ ਵੱਡਾ ਡਰਾਮਾ ਕਰ ਰਹੀ ਹੈ। ਵੈਸੇ ਇਕੱਲਾ ਪੰਜਾਬ ਦਾ ਮੁੱਦਾ ਨਹੀਂ ਹੈਗਾ, ਮੇਰੇ ਨਾਲ ਮਹਿੰਗਾ ਖੜਾ ਰਾਜਸਥਾਨ ਤੋਂ, ਸਾਰੇ ਸੂਬੇ ਤੋਂ ਤੁਸੀਂ ਅਲੱਗ-ਅਲੱਗ ਥਾਵਾਂ ਤੋਂ ਤੁਸੀਂ ਪਹੁੰਚੇ ਹੋ। ਇਹ ਮੁੱਦਾ ਵੈਸੇ ਪੂਰੇ ਦੇਸ਼ ਦਾ, ਪਲੀਜ਼ ਪਲੀਜ਼ ਮੇਰੀ ਗੱਲ ਕਰ ਲੈਣ ਦਿਓ। ਤੇ ਇਸ ਕਰਕੇ ਮੁੱਦਾ ਪੂਰੇ ਦੇਸ਼ ਦਾ, ਪਰ ਜਿਹੜਾ ਪੰਜਾਬ ਦੇ ਵਿੱਚ ਹੀ ਐਡਾ ਵੱਡੇ ਮਾਫੀਆ ਜਿਹੜਾ ਫੈਲਿਆ ਹੋਇਆ, ਸਰਕਾਰ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਮੈਂ ਵੀ ਕਹਿਣਾ ਅਸੀਂ ਨਸ਼ਿਆਂ ਦੇ ਬਹੁਤ ਖਿਲਾਫ ਲੜਦੇ ਹਾਂ। ਅਸੀਂ ਮਾਨਸਾ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਪ੍ਰੋਟੈਸਟ ਕੀਤੇ ਨੇਗੇ, ਅਸੀਂ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਵੀ ਕੱਢਿਆ। ਪਰ ਜਿਹੜਾ ਇਹ ਮਾਫੀਆ ਵੀਰੋ ਭਰਾਵੋ, ਇਹ ਚਿੱਟੇ ਨਸ਼ੇ ਦੇ ਤਸਕਰਾਂ ਦੇ ਨਾਲੋਂ ਵੱਡਾ ਮਾਫੀਆ ਹੈ। ਸਾਰੇ ਇਸ ਗੱਲ ਨੂੰ ਧਿਆਨ ਨਾਲ, ਗੌਰ ਨਾਲ ਸੁਣ ਲਿਓ। ਇਹ ਜਿਹੜਾ, ਬਾਈ ਜੀ ਬੋਲੋ ਨਾ ਪਲੀਜ਼, ਬਾਈ ਪਲੀਜ਼ ਕਰ ਦਿਓ। ਮੇਰਾ ਸਿਹਤ ਨਹੀਂ ਪੂਰੀ ਠੀਕ ਹੈਗੀ ਯਾਰ, ਮੈਂ ਫਿਰ ਵੀ ਇਸ ਚੀਜ਼ ਦੇ ਵਿੱਚ ਮੈਂ ਲੜ ਰਿਹਾ, ਇਸ ਕਰਕੇ ਪਲੀਜ਼। ਤੇ ਜਿਹੜਾ ਹੁਣ ਇਹ ਚਿੱਟੇ ਨਸ਼ੇ ਦੇ ਨਾਲੋਂ ਵੱਡਾ ਮਾਫੀਆ ਹੈ, ਸਰਕਾਰ, ਪੰਜਾਬ ਸਰਕਾਰ ਡਰਾਮੇ ਕਰਦੀ ਹੈ, ਅਸੀਂ ਘਰ ਢਾਹ ਤੇ ਜੀ, ਅਸੀਂ ਉਹ ਢਾਹ ਤੇ ਜੀ, ਗਰੀਬਾਂ ਢਾਹ ਕੇ। ਮੈਂ ਕਹਿਣਾ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਕਰੋੜਾਂ ਦੀਆਂ ਕੋਠੀਆਂ ਛੱਤੀ ਬੈਠੇ ਨੇਗੇ, ਇੱਥੇ ਵੱਡੇ ਵੱਡੇ ਦਫ਼ਤਰ ਬਣਾਈ ਖੜੇ ਨੇ, ਇਹਨਾਂ ਨੂੰ ਕਦੋਂ ਢਾਓਗੇ? ਇਹਨਾਂ ਦੇ ਖਿਲਾਫ ਜਿਹੜੀਆਂ 10-10 FIRਆਂ ਨੇਗੀਆਂ, 15-15 ਦੇ ਖਿਲਾਫ ਪਰਚੇ ਨੇਗੇ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਜਿੰਨੇ ਲੋਕ ਤੁਸੀਂ ਪੀੜਤ ਹੋ, 15 ਤੋਂ ਜਿਹੜਾ 20% ਜਿਹੜੇ ਇਹਨਾਂ ਦੇ ਖਿਲਾਫ FIRਆਂ ਹੋਈਆਂ ਨੇ, 80% ਜਿਹੜੇ ਏਜੰਟਾਂ ਦੇ ਖਿਲਾਫ ਪਰਚੇ ਨਹੀਂ ਹੋਏ, ਜਿਹੜੀਆਂ ਕਿ ਤੁਸੀਂ ਦਰਖਾਸਤਾਂ ਹੱਥਾਂ ਦੇ ਵਿੱਚ ਚੱਕੀ ਫਿਰਦੇ ਹੋ। ਪਰਚੇ ਨਹੀਂ ਪੰਜਾਬ ਸਰਕਾਰ, ਪੰਜਾਬ ਪੁਲਿਸ ਕਰਦੀ।
ਇਸ ਕਰਕੇ ਮੈਂ ਇਹ ਗੱਲ ਕਹਿਣਾ ਵੀ ਜਿਹੜਾ ਇਹ ਮਾਫੀਆ ਹੈ, ਇਹ ਚਿੱਟੇ ਨਸ਼ੇ ਦੇ ਨਾਲੋਂ ਕਿਤੇ 100 ਗੁਣਾ ਵੱਡਾ ਮਾਫੀਆ ਹੈ। ਇਹ 20 ਲੱਖ ਤੋਂ ਥੱਲੇ ਕਿਸੇ ਨਾਲ ਠੱਗੀ ਨਹੀਂ ਮਾਰਦੇ। ਆਹ ਦੇਖ ਲਓ ਜੀ, ਆਹ ਕਿਹੜੀ ਏਜੰਟ ਆ ਜੀ? ਆਹ ਰੀਤ ਕੌੜਾ ਹੋ ਗਈ, ਆਹ ਹੋਰ ਹੋ ਗਈਆਂ। ਇਹਨਾਂ ਨੇ ਘੱਟੋ ਘੱਟ 3-3, 400-400 ਕਰੋੜ ਦੀ ਠੱਗੀ ਹੈ ਜੀ। ਆਪਣਾ ਰੁਦਰਾਕਸ਼ ਗਰੁੱਪ ਦੀ ਗੱਲ ਕਰੀਏ, ਘੱਟੋ ਘੱਟ 2-3 ਹਜ਼ਾਰ ਕਰੋੜ ਦੀ ਠੱਗੀ ਹੈ ਜੀ। ਰੁਦਰਾਕਸ਼ ਗਰੁੱਪ ਵਾਲੇ ਕਿਹੜੇ ਨੇ, ਹੱਥ ਖੜਾ ਕਰਿਓ।
11 ਕਰੋੜ ਦੀ ਮਨਪ੍ਰੀਤ ਸਿੰਘ ਠੱਗ ਕੀਤੀ ਹੈ, ਗਰੀਬਾਂ ਨੂੰ ਲੁੱਟਿਆ ਉਹਨੇ।
ਇੱਕ ਮਿੰਟ।
ਦੇਖੋ ਜੀ।
ਹਾਂਜੀ, ਉਹ
ਗਰੀਬਾਂ ਨੂੰ ਲੁੱਟਿਆ ਮਨਪ੍ਰੀਤ ਪ੍ਰਿਤਪਾਲ ਸਿੰਘ।
ਇੱਕ ਮਿੰਟ ਮਾਤਾ, ਤੁਸੀਂ, ਮੈਂ ਇਕੱਲੇ ਮੈਂ ਬੁਲਾ ਲੂੰਗਾ ਤੇ ਸਾਰਾ ਧਿਆਨ ਉਧਰ ਨੂੰ ਮਾਰੂੰਗਾ। ਆਪਾਂ ਉਹਦਾ ਵੀ ਇੱਥੇ ਆ ਕੇ ਨਾਮ ਬੋਲਾਂਗੇ। ਤੁਸੀਂ ਮੇਰੇ ਕੋਲੇ ਆ ਜਾਓ, ਉਹਦੀ ਫੋਟੋ ਵਿਦ ਫੋਟੋ ਤੇ ਵਿਦ ਉਹਦੀ ਵੱਡਾ ਬੈਨਰ ਕਢਾ ਕੇ, ਜਿਹੜਾ ਕਿ ਕੀਰਤਨੀਏ ਜਥੇ ਦਾ ਆਪਾਂ ਨਾਂ ਲੈਂਦੇ ਹਾਂ, ਉਹ ਮੈਨੂੰ ਪਤਾ ਹੈ ਉਹਨੇ ਬਹੁਤ ਠੱਗੀ ਮਾਰੀ ਆ ਬੰਦੇ ਨਾਲ। ਆ ਜਿਹੜਾ ਦੂਜੇ ਨੰਬਰ ਤੇ ਆ ਮਨਪ੍ਰੀਤ ਸਿੰਘ ਖੁਰਾਣਾ, ਇਹਨੇ ਸਿੱਖਾਂ ਦੇ ਨਾਂ ਤੇ ਸਿੱਖਾਂ ਦਾ ਭੇਸ ਪਾ ਕੇ ਇਹਨੇ ਬੰਦੇ ਨੇ ਐਡੀ ਵੱਡੀ ਠੱਗੀ ਮਾਰੀ ਆ, ਇਹਨੇ ਬੰਦੇ ਨੇ ਤਬਾਹ ਕਰਤੇ ਘਰਾਂ ਦੇ ਘਰ। ਆ ਜਿਹੜਾ ਕਿ ਇਹ ਹੈ, ਤੁਸੀਂ ਇੱਧਰ ਨਾ, ਤੁਸੀਂ ਐਂ ਕਰੋ ਬਾਈ ਜੀ, ਦੋ ਜਣੇ ਬੈਨਰ ਲੈ ਕੇ ਇੱਧਰ ਆ ਜਾਇਆ ਕਰੋ, ਆਪਾਂ ਮੀਡੀਆ ਵੀ ਦੇਖਦਾ, ਸਾਰਾ ਧਿਆਨ ਇੱਧਰ ਨੂੰ ਰਹੂਗਾ। ਦੋ ਜਣੇ ਪਲੀਜ਼, ਸਾਰੇ ਨਾ, ਦੋ ਜਣੇ ਪਲੀਜ਼, ਦੋ ਜਣੇ ਬਾਈ, ਦੋ ਜਣੇ। ਇੱਥੇ ਹੀ ਬੁਲਾਉਣਾ ਮੈਂ, ਇੱਥੇ ਹੀ ਬੁਲਾਉਣਾ। ਇਸ ਕਰਕੇ ਮੀਡੀਆ ਆਪਣਾ ਬਹੁਤ ਸਾਥ ਦੇ ਰਿਹਾ। ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਿਓ, ਜਿਹੜੇ ਜਿੰਨੇ ਵੀ ਮੀਡੀਆ ਵਾਲੇ ਪਹੁੰਚੇ ਨੇਗੇ ਨਾ, ਸਰਕਾਰ ਨੇ ਆਪਣਾ ਕੱਖ ਨਹੀਂ ਕਰਨਾ, ਜੋ ਮਸਲਾ ਆਪਣਾ ਹੱਲ ਕਰਨਾ ਮੀਡੀਆ ਨੇ ਕਰਨਾ। ਮੈਂ ਅੱਜ ਗੁਰੂ ਘਰ ਦੇ ਵਿੱਚ ਵੀ ਇਹ ਗੱਲ ਖੜ ਕੇ ਕਹਿ ਕੇ ਜਾਣਾ ਕਿ ਮੈਂ ਗੁਰੂ ਘਰ ਦੇ ਵਿੱਚ ਖੜਿਆ ਸੀ, ਰਸਤਾ ਵੀ ਖੁਲ੍ਹਾਉਣੇ ਆ। ਪਲੀਜ਼, ਆਪਣੇ ਕੋਲੇ ਪ੍ਰਬੰਧ ਬਾਈ ਬਹੁਤ ਘੱਟ ਨੇਗੇ, ਬੁਲਾਰੇ ਹੋਰ ਵੀ ਬਹੁਤ ਆ ਰਹੇ ਨੇਗੇ।
ਮਾੜੇ ਪਿੱਛੇ ਨੂੰ ਹੋ ਜਾਓ, ਥੋੜੇ ਪਿੱਛੇ ਨੂੰ ਹੋ ਜਾਓ ਬਾਈ, ਬਾਈ ਥੋੜੇ ਪਿੱਛੇ ਨੂੰ ਹੋ ਜਾਓ।
ਕੋਈ ਨਾ, ਕੋਈ ਨਾ, ਥੱਲੇ ਰੱਖੋ ਮਾੜਾ ਜਿਹਾ, ਥੱਲੇ, ਥੋੜਾ ਥੱਲੇ ਰੱਖੋ।